ਮੁਲਾਕਾਤ ਕਰਨ ਆਏ ਸੀ ਜੀ।
ਮੁਲਾਕਾਤ ਦੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਨਿਯਮਾਂ ਦੇ ਮੁਤਾਬਕ ਮੁਲਾਕਾਤ ਤੁਸੀਂ ਕਰ ਨਹੀਂ ਸਕਦੇ।
ਮੁਲਾਕਾਤ ਤੇ ਕਿਸੇ ਨਾਲ ਵੀ ਕਰ ਸਕਦੇ ਆ।
ਨਹੀਂ ਜੀ ਨਹੀਂ, ਬਿਲਕੁਲ ਨਹੀਂ ਕਰ ਸਕਦੇ ਕਿਸੇ ਨਾਲ ਵੀ। ਰੂਲਸ ਬੜੇ ਇਹਦੇ 'ਚ ਕਲੀਅਰ ਨੇ ਜੀ। ਦਸ ਮੈਂਬਰ ਪਰਿਵਾਰਕ ਮੈਂਬਰ ਤੇ ਵਕੀਲ ਜਿਹੜੇ ਨੇ ਉਹਨਾਂ ਦੇ ਕੋਰਟ ਕੇਸ ਲੜਦੇ ਨੇ, ਉਹੀ ਮੁਲਾਕਾਤ ਕਰ ਸਕਦੇ ਨੇ।
ਪਰ ਮੈਂ ਤੇ ਸਮਝਦਾ ਵਾਂ ਕਿ ਅੰਗਰੇਜ਼ ਦੇ ਵੇਲੇ ਵੀ ਮੁਲਾਕਾਤਾਂ ਹੁੰਦੀਆਂ ਰਹੀਆਂ, ਮੁਗਲਾਂ ਦੇ ਵੇਲੇ ਵੀ ਹੁੰਦੀਆਂ ਰਹੀਆਂ। ਇਹ ਤੇ ਦੇਸ਼ ਆਜ਼ਾਦ ਆ ਤੇ ਆਪਣੀ ਸਰਕਾਰ ਆ Punjab ਦੇ ਲੋਕਾਂ ਦੀ।
ਨਹੀਂ, ਮੁਲਾਕਾਤ ਤਾਂ ਹੁਣ ਵੀ ਹੋ ਰਹੀ ਹੈ ਜੀ। ਦੇਖੋ, ਤੁਹਾਡੇ ਸਾਹਮਣੇ ਮੁਲਾਕਾਤਾਂ ਪਰਿਵਾਰ ਕਰਕੇ ਨਿਕਲ ਰਹੇ ਨੇ ਜੀ।
ਪਰ ਪਰ ਉਸ ਬੰਦੇ ਦਾ ਕੀ ਹੈ, ਐਡਾ ਵੱਡਾ ਗੁਨਾਹ ਵਾ ਜਿਹੜਾ ਕਿ Punjab ਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਲੀਡਰ ਆ ਔਰ ਮਿਨਿਸਟਰ ਵੀ ਰਿਹਾ ਵਾ, ਤੇ ਮੈਂ ਤਾਂ ਸਮਝਣਾ ਜਿਹੜੇ ਫਾਂਸੀ ਤੇ ਚੜੇ ਹੁੰਦੇ ਆ ਉਹਨਾਂ ਦੀਆਂ ਵੀ ਮੁਲਾਕਾਤਾਂ ਹੁੰਦੀਆਂ ਨੇ।
ਮੈਂ ਇਹਦੇ ਤੇ ਮੈਂ ਇੱਕ ਤਾਂ ਤੁਹਾਨੂੰ ਇਹੀ ਕਹਿ ਰਿਹਾ ਕਿ ਮੁਲਾਕਾਤ ਤਾਂ ਹੋ ਰਹੀ ਹੈ, ਮੁਲਾਕਾਤ ਕਿਉਂ ਨਹੀਂ ਆਪਾਂ ਕਰਵਾ ਰਹੇ? ਜਿਹੜੀ ਰੂਲਸ ਦੇ ਵਿੱਚ ਪਰਮਿਟ ਹੈ ਮੁਲਾਕਾਤ, ਉਹ ਵੀ ਆਪਾਂ ਕਰਵਾ ਰਹੇ, ਆਪਾਂ ਡਿਨਾਈ ਨਹੀਂ ਕੀਤਾ।
ਮੈਂ ਕਹਿੰਦਾ ਕਾਨੂੰਨ ਜਿਹੜਾ ਵਾ ਇਹ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਵਾ, ਕੋਈ ਵੱਖਰਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਕੋਈ ਬੰਦਾ ਵੀ ਜੇਲ੍ਹ 'ਚ ਆਉਂਦਾ ਵਾ ਤੇ ਉਹਨੂੰ ਘੱਟੋ ਘੱਟ ਜੋ ਕਾਨੂੰਨ ਸਜ਼ਾ ਦੇਗਾ ਉਹ ਵੱਖਰੀ ਗੱਲ ਆ, ਪਰ ਲੇਕਿਨ ਮੁਲਾਕਾਤ ਕਰਨ ਦਾ ਤੇ ਅਧਿਕਾਰ ਆ ਸਾਨੂੰ, ਅਸੀਂ ਆਜ਼ਾਦ ਦੇਸ਼ ਵਿੱਚ ਰਹਿੰਦੇ ਆ।
ਬਿਲਕੁਲ ਜੀ, ਇੱਕੋ ਹੀ ਹੈ ਜੀ। ਦੇਖੋ, ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਆਪਾਂ ਕਦੋਂ ਮਨਾ ਕੀਤੀ ਹੈ ਜੀ? ਜਿਹੜੇ ਪਰਿਵਾਰਕ ਮੈਂਬਰ ਨਹੀਂ, ਤੁਸੀਂ ਤੁਸੀਂ ਤੁਸੀਂ
ਪਰ ਹੁਣ ਸਾਨੂੰ ਰੋਕਿਆ ਹੋਇਆ। ਅਸੀਂ ਸੁਪਰਡੈਂਟ ਸਾਹਿਬ, ਅਸੀਂ ਤੁਹਾਨੂੰ ਬੇਨਤੀ ਕਰਨੇ ਆ ਕਿ ਸਾਡੀ ਮੁਲਾਕਾਤ ਕਰਾ ਦਿਓ, ਅਸੀਂ ਸਿਰਫ ਦਰਸ਼ਨ ਹੀ ਕਰਨੇ ਨੇ ਤੇ ਫਤਿਹ ਬੁਲਾ ਕੇ ਚਲੇ ਜਾਣਾ ਵਾ।
ਮੁਲਾਕਾਤ ਦਾ ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਰੂਲਸ ਜਿਹੜੇ ਨੇ ਬੜੇ ਕਲੀਅਰ ਨੇ, ਉਹ 'ਚ ਪਰਿਵਾਰਕ ਮੈਂਬਰ ਤੇ ਵਕੀਲ ਸਾਹਿਬਾਨ ਹੀ ਮੁਲਾਕਾਤ ਕਰ ਸਕਦੇ ਨੇ ਜੀ।
ਤੇ ਸਾਰੇ ਅਸੀਂ ਵੀ ਮੈਂਬਰ ਹੀ ਆ।
ਨਹੀਂ ਜੀ ਨਹੀਂ, ਤੁਹਾਡੇ ਪਰਿਵਾਰਕ ਮੈਂਬਰ ਨਹੀਂ ਜੀ, ਜਿਹੜੇ ਦਸ ਮੈਂਬਰ ਪਰਿਵਾਰਕ ਨੇ ਉਹਨਾਂ ਦੀ ਹਜੇ।
ਅਕਾਲੀ ਦਲ ਤੇ ਇੱਕ ਪਰਿਵਾਰ ਹੀ ਹੈ ਨਾ, ਸਭ ਤੋਂ ਵੱਡਾ ਪਰਿਵਾਰ।
ਦੇਖੋ ਜੀ, ਉਹ ਇੱਕ ਮੈਂ ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਉਹ ਇੱਕ ਆਈਡੀਓਲੋਜੀ ਹੈ, ਮੈਂ ਉਸ ਤੇ ਕਮੈਂਟ ਨਹੀਂ ਕਰ ਸਕਦਾ। ਉਹ ਹੋ ਸਕਦਾ ਜੀ ਤੁਸੀਂ ਸਹੀ ਹੋ, ਬਟ ਜੋ ਰੂਲਸ ਨੇ ਜੀ
ਚਲੋ ਤੁਸੀਂ ਮਜਬੂਰ ਹੋ, ਸਾਨੂੰ ਪਤਾ ਵਾ ਤੁਹਾਡੇ ਵੱਸ ਨਹੀਂ ਕੁਝ।
ਸਾਰੇ ਕੋਰਟ
ਕਈ ਮੈਂ ਤੇ ਜਾਂਦੇ, ਤੁਸੀਂ ਨਹੀਂ ਕਰਾਉਂਦੇ, ਅਸੀਂ ਤੇ ਜਾਂਦੇ ਆਪਣੀ ਜੇਲ੍ਹ 'ਚ।
ਕਰਵਾਈ ਹੈਗੀ ਜੀ। ਮੈਂ ਮੈਂ ਨਹੀਂ, ਕਿਹੜੀ ਜੇਲ੍ਹ 'ਚ ਜੀ?
ਕਈ ਕਈ ਕੀ ਦੱਸਾਂ, ਕਈ ਜਾਂਦੇ
ਅਗਰ
ਨਹੀਂ, ਮੈਂ ਮੈਂ ਤੁਹਾਨੂੰ ਮੈਂ ਮੈਂ
ਆ, ਸਾਡੇ ਸਾਥੀ ਨੇ, ਕਈ ਜਾਣਾ ਪੈਂਦਾ।
ਸੱਜਣ ਮਿੱਤਰ ਸਾਰਿਆਂ ਦੇ ਹੁੰਦੇ ਹੀ ਨੇ, ਜਾਂਦੇ ਹੀ ਨੇ।
ਮੈਂ ਮੈਂ ਤੁਹਾ- ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਕਰਦਾ, ਐਸਾ ਕੋਈ ਰੂਲ ਨਹੀਂਗਾ। ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਵੇ, ਮੈਂ ਇਸ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਜਿਹੜੀ ਗੱਲ ਹੈਗੀ ਹੈ ਜੀ ਮੈਂ ਕਰ,
ਚਲੋ ਅਸੀਂ ਰੂਲ ਬਦਲ ਦਿਆਂਗੇ ਜੀ, ਜਦੋਂ ਸਾਡੀ ਸਰਕਾਰ ਆਏਗੀ ਰੂਲ
ਤੁਸੀਂ
ਤਾਂ ਫਿਰ ਆਪਾਂ ਕਰਵਾ ਦਿਆਂਗੇ ਜੀ।
ਬਦਲ ਦਿਆਂਗੇ। ਹਰ ਇੱਕ ਬੰਦਾ ਆਣ ਕੇ ਮੁਲਾਕਾਤ ਕਰੂਗਾ, ਕਿਸੇ ਨੂੰ ਰੋਕਿਆ ਰੋਕਿਆ ਨਹੀਂ ਜਾਊਗਾ।
ਹੁਣ ਹੀ ਕਰਵਾ ਦਿਓ, ਲੰਗਾਹ ਸਾਹਿਬ ਦੀ ਕਰਵਾ ਦਿਓ, ਕੱਲਿਆਂ ਦੀ ਕਰਾ ਦਿਓ, ਰਿਸਕ ਲੈ ਲਓ।
ਚਲੋ ਏਦਾਂ ਕਰੋ, ਮੇਰੀ ਬੇਨਤੀ ਹੈ ਜੀ, ਕੱਲੀ ਲੰਗਾਹ ਸਾਹਿਬ ਦੀ ਸਾਰਿਆਂ ਦੇ ਕਰਾ ਦੇ, ਸਾਰਿਆਂ ਦਾ ਦੱਸ ਦੇਵੇ।
ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਫੇਰ ਵੀ ਕਿਹਾ ਜੀ, ਮੁਲਾਕਾਤ ਨਹੀਂ ਹੋਣੀ ਜੀ, ਪੋਸੀਬਲ ਨਹੀਂ, ਰੂਲਸ ਪਰਮਿਟ ਨਹੀਂ ਕਰਦੇ। ਜਦੋਂ ਰੂਲਸ ਆ ਗਏ ਤਾਂ ਮੈਂ ਮੁਲਾਕਾਤ ਹੱਸ ਕੇ ਕਰਾਵਾਂਗਾ ਜੀ।
ਪਰ ਲੰਗਾਹ ਸਾਹਿਬ ਨੇ ਕਿਹਾ ਜੀ, ਇੱਕ ਮਿੰਟ ਗੱਲ ਸੁਣੋ ਜੀ, ਉਹ ਇੱਕ ਮਿੰਟ, ਜੇ ਭਗਵੰਤ ਮਾਨ ਸਾਹਿਬ ਇਸੇ ਜੇਲ੍ਹ ਚ ਆਉਣਗੇ ਫਿਰ ਸੱਕ ਜਿਹਦੀ ਮਰਜ਼ੀ ਮੁਲਾਕਾਤ
ਆਊਟ ਆਫ ਦਾ ਰੂਲ ਕਰਾ ਦਿਓ ਲੰਗਾਹ ਸਾਹਿਬ ਦੀ। ਇਹਨਾਂ ਦੇ ਕੱਲਿਆਂ ਕਰਕੇ ਰਿਸਕ ਲੈ ਲਓ।
ਦੇਖੋ ਜੀ, ਕੋਈ ਵੀ ਆਵੇ, ਮੈਂ ਜਿਹੜੀ ਤੁਹਾਡੀ ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਕਰਾ ਦਿਆ ਕਰੋ। ਆਹੋ, ਉਹ ਤੁਸੀਂ ਫਿਰ ਸਾਡੀ ਸਰਕਾਰ ਨਹੀਂ ਦੇਖੇਗੀ।
ਜਿੰਨੇ ਦੇਖੋ ਜੀ, ਜਦੋਂ ਵੀ ਕਿਸੇ ਬੰਦੇ ਨੇ ਜਿੱਥੇ ਆਉਣਾ ਹੈ, ਜਦੋਂ ਪ੍ਰਮਾਤਮਾ ਨੇ ਲਿਖਿਆ, ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਹਾਂ।
ਮੈਂ ਫੇਰ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਮੁਲਾਕਾਤ ਜਿਹੜੀ ਰੂਲਸ ਦੇ ਉੱਤੇ ਉਹੀ ਕਰਵਾਵਾਂਗੇ।
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਨੇ ਆ ਕਿ ਜਿਹੜੀ ਇਹ ਮੁਲਾਕਾਤ ਜਿਹੜੀ ਇਹ ਖੁੱਲੀ ਕਰ ਦੇਣੀ ਚਾਹੀਦੀ ਹੈ। ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ, ਤੇ ਜੇ ਕਿਤੇ ਅਜਿਹੀ ਗੱਲ ਬਣ ਜਾਂਦੀ ਹੈ, ਕੋਈ ਉਹਦੇ ਤੇ ਕੇਸ ਬਣ ਜਾਂਦਾ, ਤੇ ਜਿਹੜੀ ਪਬਲਿਕ ਉਹਨੂੰ ਮਿਲਣਾ ਚਾਹੁੰਦੀ ਹੈ ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ। ਜੇ ਕਾਨੂੰਨ ਵਿੱਚ ਕੋਈ ਰੋਕ ਲਾਈ ਹੋਈ ਹੈ ਤੇ ਉਹ ਅਮੈਂਡ ਕਰਕੇ ਤੇ ਉਹ ਖੋਲ੍ਹ ਦੇਣੀ ਚਾਹੀਦੀ ਹੈ, ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਆਪਣੇ ਲੀਡਰ ਦੀ ਜਾਂ ਆਪਣੇ ਨਜ਼ਦੀਕੀ ਦੀ।